ਭਾਰਤ ਦੇ ਵਿੱਚ ਅਨੇਕ ਹੀ ਧਰਮ ਹਨ ਤੇ ਇਹਨਾਂ ਦੇ ਪ੍ਰਤੀ ਲੋਕਾਂ ਦੀ ਆਸਥਾ ਵੀ ਅਲੱਗ-ਅਲੱਗ ਦੇਖਣ ਨੂੰ ਮਿਲਦੀ ਹੈ। ਤੇ ਅਸੀਂ ਖੜੇ ਹਾਂ ਅੱਜ ਜਲੰਧਰ ਦੇ BMC ਚੌਂਕ ਦੇ ਵਿੱਚ ਇੱਕ ਦੁਕਾਨਦਾਰ ਦੇ ਕੋਲ, ਜਿਸ ਦੀ ਦੁਕਾਨ ਹੈ ਚਾਬੀਆਂ ਦੇ ਰਿਪੇਅਰ ਕਰਨ ਦੀ। ਤੇ ਇਸ ਦਾ ਇੱਕ ਆਸਥਾ ਹੈ ਕਿ ਇਹ ਸਾਵਣ ਦੇ ਮਹੀਨੇ ਦੇ ਵਿੱਚ ਕੱਲ ਤੋਂ ਇਸ ਨੇ ਲੋਕਾਂ ਨੂੰ ਫ੍ਰੀ ਚਾਬੀਆਂ ਲਗਾ ਕੇ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਕੱਲ ਅਸ਼ਟਮੀ ਦੇ ਮੌਕੇ ਉੱਤੇ ਮਾਤਾ ਚਿੰਤਪੂਰਨੀ ਦੇ ਜੋ ਰਸਤਾ ਜਾਂਦਾ, ਉਸ ਦੇ ਰਸਤੇ ਵਿੱਚ ਇੱਕ ਲੰਗਰ ਲਗਾਉਣਗੇ। ਸੋ ਗੱਲਬਾਤ ਕਰ ਲੈਂਦੇ ਆ ਰਾਜਕੁਮਾਰ ਜੀ ਨਾਲ। ਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੀ।
ਅੱਛਾ, ਤੁਸੀਂ ਦੱਸੋ, ਤੁਸੀਂ ਇਹ ਕਿਉਂ ਲੰਗਰ ਲਗਾਇਆ, ਕਦੋਂ ਸ਼ੁਰੂ ਕੀਤਾ ਹੈ?
ਜੀ, ਮੈਂ ਕੱਲ ਤੋਂ ਸ਼ੁਰੂ ਕੀਤਾ ਹੈ ਜੀ। ਮੈਂ ਇਸ ਕਰਕੇ ਸ਼ੁਰੂ ਕੀਤਾ ਹੈ, ਮੇਰੀ ਦੁਕਾਨ ਦਾ ਨਾਂ ਜੈ ਮਾਤਾ ਕੀ ਸ਼ੋਪ ਹੈ। ਇਸ ਕਰਕੇ ਮਹਾਮਾਈ ਦੇ ਦਰਬਾਰ ਤੇ ਹਰ ਦੁਨੀਆ, ਹਰ ਕੋਈ ਬੰਦਾ ਆਪਣਾ ਲੰਗਰ ਲਾਉਂਦਾ। ਮੇਰੇ ਕੋਲ ਜਿੰਨਾ ਹੋ ਸਕਿਆ, ਮੇਰੇ ਕੋਲ ਚਾਬੀਆਂ ਦਾ ਹੁਨਰ ਆ ਤੇ ਮੈਂ ਉਹ ਚਾਹੁੰਦਾ ਕਿ ਮੈਂ ਵੀ ਆਪਣੀ ਸੇਵਾ ਹਾਜ਼ਰ ਕਰਾਂ। ਭਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਚਾਬੀਆਂ ਲਗਵਾਉਣੀਆਂ, ਮੇਰੇ ਕੋਲ ਫ੍ਰੀ 'ਚ ਸੰਗਰਾਂਦ ਤੱਕ ਮੈਂ ਫ੍ਰੀ ਲਾਣੀਆਂ ਜੀ। ਕੋਈ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਇਸ ਮਹੀਨੇ 'ਚ ਮੈਂ ਪੂਰੇ ਫ੍ਰੀ ਲਾਣੀਆਂ ਚਾਬੀਆਂ। ਅੱਗੇ ਪਿੱਛੇ ਵੀ ਹੋ ਜਾਏ ਤਾਂ ਵੀ ਮੈਂ ਫ੍ਰੀ ਕਰਨਾ ਜੀ ਕੰਮ, ਜਿੰਨੀ ਦੇਰ ਵੀ ਮੇਰੀ ਇੱਛਾ ਹੋਊਗੀ।
ਅੱਛਾ, ਤੁਸੀਂ ਮੈਨੂੰ ਦੱਸੋ, ਇੱਕ ਚਾਬੀ ਬਣਾਉਣ ਦਾ ਕਿੰਨਾ ਕੁ ਖਰਚਾ ਆਉਂਦਾ?
ਇੱਕ ਚਾਬੀ ਬਣਾਉਣ ਦਾ 200 ਰੁਪਏ ਦਾ ਖਰਚਾ ਹੁੰਦਾ ਜੀ।
ਤੇ ਤੁਸੀਂ ਕੱਲ ਸ਼ੁਰੂ ਕੀਤੀ ਹੈ, ਕੱਲ ਕਿੰਨੀਆਂ ਚਾਬੀਆਂ ਬਣਾਈਆਂ ਸੀ?
ਕੱਲ ਬਣਾ ਹੀ ਦਿੱਤੀਆਂ, 40-50 ਚਾਬੀਆਂ ਬਣਾਤੀਆਂ ਜੀ।
ਅੱਛਾ, 40-50 ਕੱਲ ਚਾਬੀਆਂ ਬਣਾਤੀਆਂ। ਤੇ ਕੱਲ ਤੁਸੀਂ ਕਿੱਥੇ ਜਾ ਰਹੇ ਹੋ?
ਕੱਲ ਮੈਂ ਜਾ ਰਿਹਾ ਜੀ ਹੁਸ਼ਿਆਰਪੁਰ ਦੇ ਰੋਡ ਦੇ ਉੱਤੇ ਜਿਹੜਾ ਚੌਹਾਲ ਡੈਮ ਆ, ਉਹਦੇ ਲਾਗੇ ਰਵਿਦਾਸ ਜੀ ਦਾ ਮੰਦਿਰ ਆ। ਉਹਦੇ ਬਾਹਰ ਮੈਂ ਆਪਣਾ ਕਾਊਂਟਰ ਲਾਣਾ ਜੀ, ਉੱਥੇ ਸੇਵਾ ਕਰਨੀ ਆ, ਆਪਣਾ ਚਾਬੀਆਂ ਦਾ ਲੰਗਰ ਲਾਣਾ ਜੀ। ਜਿੰਨਾ ਭਗਤਾਂ ਨੇ ਮੇਰੇ ਕੋਲੋਂ ਚਾਬੀਆਂ ਦੀ ਫ੍ਰੀ ਸੇਵਾ ਲੈਣੀ ਆ, ਉਹ ਮੈਨੂੰ ਉੱਥੇ ਮਿਲਣ। ਟੂ ਵੀਲਰ ਦੀ, ਮੋਟਰਸਾਈਕਲ, ਐਕਟਿਵਾ ਜਿਹੜੀ ਵੀ ਹੈਗੀ ਆ, ਉਹਨਾਂ ਦੀ ਮੈਂ ਚਾਬੀਆਂ ਫ੍ਰੀ ਸੇਵਾ ਕਰਨੀ ਹੈ ਜੀ।
ਅੱਛਾ, ਤੁਸੀਂ ਕਿੰਨੀਆਂ ਕੁ ਚਾਬੀਆਂ ਲੈ ਕੇ ਜਾ ਰਹੇ ਹੋ ਉੱਥੇ?
ਮੈਂ 2000 ਚਾਬੀਆਂ ਲੈ ਕੇ ਜਾ ਰਿਹਾ ਜੀ।
ਅੱਛਾ, ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਭਗ ਕਿੰਨੀ ਕੁ ਚਾਬੀ ਬਣ ਸਕਦੀ ਹੈ?
ਸ਼ਾਮ ਤੱਕ ਮੈਂ ਕਿਹਾ 1000, 2000, 1000 ਕੋ ਬਣ ਜਾਏਗੀ ਜੀ, ਜੇ ਮੈਂ ਕੋਸ਼ਿਸ਼ ਕਰਾਂ ਜੇ।
ਅੱਛਾ, ਇਸ ਤੋਂ ਬਾਅਦ ਵੀ ਤੁਸੀਂ 12-13 ਦਿਨ ਹੋਰ ਵੀ ਹਾਲੇ ਲਗਾਉਣਾ ਹੈ?
ਹਾਂਜੀ, ਮੈਂ 15 ਤਰੀਕ ਤੱਕ ਲੰਗਰ ਚੱਲਣਾ ਜੀ ਆਪਣਾ ਚਾਬੀਆਂ ਦਾ। ਉਹ ਮੇਰਾ BMC ਚੌਂਕ ਤਾਜ ਮੋਟਰ ਦੇ ਬਾਹਰ ਹੀ ਲੰਗਰ, ਜਦੋਂ ਮਰਜ਼ੀ ਕੋਈ ਵੀ ਭਗਤ ਆ ਕੇ ਕਹੇ ਚਾਬੀ ਬਣਾਉਣੀ ਆ, ਫ੍ਰੀ ਸੇਵਾ ਜੀ।
ਅੱਛਾ, ਜੇ ਮੈਂ ਗੱਲ ਕਰਾਂ, ਤੁਸੀਂ 100 ਰੁਪਇਆ ਵੀ ਘੱਟੋ ਘੱਟ ਇੱਕ ਚਾਬੀ ਦਾ ਲੈਂਦੇ ਹੋਵੋ, ਇਸ ਪੂਰੇ 15-20 ਦਿਨ ਦੇ ਦੌਰਾਨ ਲਗਭਗ ਤੁਸੀਂ 2000 ਦੇ ਕਰੀਬ ਚਾਬੀ ਬਣਾ ਦੋਗੇ। ਤੇ 2000 ਚਾਬੀ ਦਾ ਮਤਲਬ 100 ਰੁਪਏ ਦੇ ਹਿਸਾਬ ਨਾਲ 2 ਲੱਖ ਰੁਪਏ ਦੇ ਕਰੀਬ ਖਰਚਾ ਆਪਣੇ ਕੋਲੋਂ ਲਾ ਰਹੇ ਹੋ?
ਹਾਂਜੀ, ਆਪਣੇ ਕੋਲੋਂ ਹੀ ਲਾ ਰਹੇ ਹਾਂ ਜੀ।
ਕਿਉਂ ਇਸ ਤਰ੍ਹਾਂ ਮਨ ਦੇ ਵਿੱਚ ਆਇਆ?
ਇਹ ਮਨ ਦੇ ਵਿੱਚ ਇਸ ਕਰਕੇ ਆਇਆ ਕਿ ਜੀ ਅਸੀਂ ਮਹਾਮਾਈ ਨੂੰ ਮੰਨਦੇ ਹਾਂ। ਮਹਾਮਾਈ ਨੇ ਪਤਾ ਨਹੀਂ ਸਾਡੇ ਕਿਹਦੇ ਦੁਆਵਾਂ ਨਾਲ ਸਾਨੂੰ ਕਿੱਥੇ ਪਹੁੰਚਾ ਦੇਣਾ। ਇਹ ਮਨ 'ਚ ਆਸ ਹੈ ਕਿ ਭੋਲੇ ਸ਼ੰਕਰ ਦੀ ਕਿਰਪਾ ਆ ਕਿ ਅਰਸ਼ਾਂ ਤੋਂ ਫਰਸ਼ਾਂ ਤੇ ਪਹੁੰਚਾਉਣ ਵਾਲੇ ਉੱਪਰ ਵਾਲੇ ਤਿੰਨ ਲੋਕੇ ਸਾਮੀ ਜੋ ਕਿ ਭੋਲੇ ਸ਼ੰਕਰ ਹਨ। ਅਸੀਂ ਉਹਨੂੰ ਜ਼ਿਆਦਾ ਮੰਨਦੇ, ਮਹਾਮਾਈ ਦੇ ਦਰਬਾਰ ਤੇ ਵੀ ਮੰਨਦੇ, ਮਾਤਾ ਚਿੰਤਪੁਰਨੀ।
ਅੱਛਾ, ਇਹ ਵੀ ਚਾਬੀ ਬਣਾਉਣੇ ਆ। ਦੇਖੋ ਜੀ, ਦੇਖ ਕੇ ਲੰਗਰ ਦੀ ਦੇਖ ਕੇ ਭਾਈ ਸਾਹਿਬ ਵੀ ਆਏ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਹਰਮੀਤ ਸਿੰਘ।
ਹਰਮੀਤ ਸਿੰਘ ਜੀ, ਚਾਬੀ ਬਣਵਾਉਣ ਆਏ ਹੋ?
ਹਾਂਜੀ ਹਾਂਜੀ।
ਅੱਛਾ, ਇਹ ਤਾਂ ਪੈਸੇ ਨਹੀਂ ਲੈ ਰਹੇ, ਅੱਜ ਲੰਗਰ ਲਗਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ ਜੀ।
ਇਹ ਕਹਿੰਦੇ ਜੀ ਇਹ ਕਿੱਦਾਂ 15 ਦਿਨ ਲਗਾਤਾਰ ਲੰਗਰ ਲਗਾਉਣਾ ਮਾਤਾ ਚਿੰਤਪੂਰਨੀ ਦੇ ਦਰਬਾਰ ਦੇ ਅੱਗੇ।
ਬਿਲਕੁਲ ਵਧੀਆ ਗੱਲ ਹੈ, ਸ਼ਰਧਾ ਜੀ ਇਹ।
ਸੋ ਜੀ।
ਹਰ ਕਿਸੇ ਦੀ ਆਪਣੀ ਆਪਣੀ ਭਾਵਨਾ ਹੁੰਦੀ, ਜਿੰਨੀ ਮੇਰੇ ਕੋਲ ਕੋਸ਼ਿਸ਼, ਜਿੰਨੀ ਮੇਰੇ 'ਚ ਹਿੰਮਤ ਹੈ, ਮੈਂ ਓਨਾ ਕਰ ਸਕਦਾ ਜੀ।
ਜੀ, ਬਹੁਤ ਮਿਹਰਬਾਨੀ।
ਹਾਂਜੀ।
ਸੋ ਤੁਸੀਂ ਦੇਖਿਆ ਕਿ ਰਾਜਕੁਮਾਰ, ਜਿਸ ਕੋਲੋਂ ਅਸੀਂ ਸਾਡੇ ਖੜੇ ਇੱਕ ਗਾਹਕ ਆਇਆ, ਜਿਸ ਨੂੰ ਪਤਾ ਲੱਗਿਆ ਕਿ ਉਹ ਚਾਬੀ ਬਣਾ ਰਹੇ, ਤੇ ਇਹਨਾਂ ਨੂੰ ਜਦੋਂ ਦੱਸਿਆ ਕਿ ਫ੍ਰੀ ਚਾਬੀ ਬਣਾ ਰਹੇ, ਉਹ ਵੀ ਬਹੁਤ ਖੁਸ਼ ਹੋਏ। ਤੇ ਸੋ ਦੇਖ ਸਕਦੇ ਹੋ ਕਿ ਆਸਥਾ ਦਾ ਜਿਹੜਾ ਲੰਗਰ ਹੈ ਉਹ ਕਿਸ ਤਰ੍ਹਾਂ ਚੱਲਦਾ ਰਹੇਗਾ ਤੇ ਇਸੇ ਤਰੀਕੇ ਹੀ ਮਾਤਾ ਇਹਨਾਂ ਤੇ ਕਿਰਪਾ ਕਰਦੀ ਰਹੇਗੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।